ਜਿਹਪਹਿਰਾ ਸਮਾਗਮ ਕਰਦੇ ਕਮਾਲ ਸੀ ਸਤ ਸੰਗ ਦੀ ਥਾਂ ਤੇ ਜਿਹਪਹਿਰਾ ਆ ਗਿਆ ਉਹ ਸ਼ਬਦ ਕਿਹੜਾ ਮਤਵਪੂਰਨ ਹੈ ਸਤ ਸੰਗ ਸ਼ਬਦ ਕਿਹੜਾ ਮਤਵਪੂਰਨ ਹੈ ਸਤ ਸੰਗ ਦਾਸ ਨੇ ਵਿਰੋਧ ਕੀਤਾ ਪ੍ਰਬੰਧਕਾਂ ਨਾਲ ਮੱਥਾ ਲਾਇਆ ਲੋਕਾਂ ਦੀ ਕੋਸ਼ਿਸ਼ ਕੀਤੀ ਭਾਈ ਸਾਹਿਬ ਜੀ ਕੀ ਫਰਕ ਪੈਂਦਾ ਬਾਣੀਆਂ ਹੀ ਪੜਦੇ ਨੇ ਮੈਂ ਕਿਹਦੀ ਗੱਲ ਸਹਿ ਦੀ ਨਹੀਂ ਹੈ ਗੱਲ ਤਹਿ ਦੀ ਹੈ ਕਿ ਆਪਾਂ ਕੁਮਰਾਣੀ ਅਸੀਂ ਬਚਣੇ ਨਾਸੀ ਛਿੱਟ ਦੇ ਪ੍ਰਵਾਹ ਥੱਲੇ ਜਾਣਾ ਨਾਸੀ ਵਾਰ ਦੇ ਪ੍ਰਵਾਹ ਥੱਲੇ ਜਾਣਾ ਨਾਸੀ ਵਕਤ ਦੇ ਪ੍ਰਵਾਹ ਥੱਲੇ ਜਾਣਾ ਹਾਂ ਇੱਕ ਵਕਤ ਦਾ ਪ੍ਰਵਾਹ ਮੰਗਣੇ ਉਹ ਹੈ ਅਮਰਤ ਵੇਲਾ ਪੰਜਾਬੋ ਬਾੜਵੀ ਪੰਜਾਬ ਦੇ ਅੰਦਰ ਦੀ ਤੇ ਬੜੀ ਇੱਕ ਅਜੀਬ ਜੀ ਤਰ੍ਹਾਂ ਵਿਥਿਆ ਮਿਲ ਗਏ ਮੈਂ ਫਰੀਦਕੋਟ ਚਲਾ ਗਿਆ ਉਸ ਬੀਬੀਆਂ ਪੈਣਾ ਜਿਹੜਾ ਹਫਤਾਵਾਰੀ satsang ਕਰਦੀਆਂ ਸਨ ਉਹਨਾਂ ਨੇ ਆਪਣੇ satsang ਦਾ ਨਾਮ ਬਦਲ ਲਿਆ ਜਿਹੜੀਆਂ ਬੀਬੀਆਂ ਹਫਤਾਵਾਰੀ satsang ਸਵਾਗਤ ਕਰਦੀਆਂ ਦਹਾਕਿਆਂ ਤੋਂ ਤੁਰੀਆਂ ਆ ਰਹੀਆਂ ਸਨ ਉਹਨਾਂ ਨੇ ਆਪਣੇ satsang ਦਾ ਨਾਮ ਬਦਲ ਲਿਆ ਤੇ ਬਦਲ ਕੇ ਕੀ ਕਰ ਲਿਆ ਕੋਈ ਦੱਸੇਗਾ ਆ ਭਾਈ ਹਰਪ੍ਰੀਤ ਸਿੰਘ ਨੇ ਕੀ ਕਰ ਲਿਆ ਬੀਬੇ ਨਾਮ ਬਦਲ ਕੇ ਚਪਹਿਰਾ ਚਪਹਿਰਾ ਰੱਖ ਲਿਆ ਚਪਹਿਰਾ ਸਮਾਗਮ ਕਰਦੇ ਕਮਾਲ ਸੀ ਸਤ ਸੰਗ ਦੀ ਥਾਂ ਤੇ ਚਪਹਿਰਾ ਆ ਗਿਆ ਹੁਣ ਸ਼ਬਦ ਕਿਹੜਾ ਮੱਤਪੂਰਨ ਸਤ ਸੰਗ ਸ਼ਬਦ ਕਿਹੜਾ ਮੱਤਪੂਰਨ ਸਤ ਸੰਗ ਉਹਨੂੰ ਇੱਕ ਕੁਝ ਇਕਾਮ ਦੇ ਅੰਦਰ ਇਤਿਆਂ ਦੇ ਵਿਅਕਤੀ ਪੈਦਾ ਹੁੰਦੇ ਰਹਿੰਦੇ ਸਾਡੇ ਵਿੱਚ ਵੀ ਇਤਨ ਦੇ ਬੰਦੇ ਸ਼ਾਮਲ ਨੇ ਜਿਹੜੇ ਸੰਗਤ ਦੀ ਮਾਨਸਿਕਤਾ ਨੂੰ ਸ਼ਬਦ ਦੀ ਚੇਤਨਾ ਨਾਲ ਨਹੀਂ ਵਕਤ ਦੇ ਪ੍ਰਵਾਹ ਥਲੇ ਦਬ ਦੇਣਾ ਚਾਹੁੰਦੇ ਕੋਈ ਦੁਪਹਿਰਾ ਸਮਾਗਮ ਦੀ ਗੱਲ ਕਰੇ ਕੁਝ ਪਹਿਰਾ ਸਮਾਗਮ ਦੀ ਗੱਲ ਕਰੇ ਇਹ ਗੱਲ ਪਹਿਲਾਂ ਦਿੱਲੀ ਤੋਂ ਸ਼ੁਰੂ ਹੋਈ ਇਤਿਹਾਸਕ ਥਾਵਾਂ ਤੋਂ ਸ਼ੁਰੂ ਹੋਈ ਦਾਸ ਨੇ ਵਿਰੋਧ ਕੀਤਾ ਪ੍ਰਬੰਧਕਾਂ ਨਾਲ ਮੱਥਾ ਲਾਇਆ रोकन दी कोशिश कीती ਭਾਈ ਸਾਹਿਬ ਜੀ ਕੀ ਫਰਕ ਪੈਂਦਾ ਬਾਣੀਆਂ ਹੀ ਪੜਦੇ ਨੇ ਮੈਂ ਕਿਹਾ ਜੀ ਗੱਲ ਸਹਿ ਦੀ ਨਹੀਂ ਐ ਗੱਲ ਪਹਿ ਦੀ ਐ ਗੱਲ ਸਹਿ ਦੀ ਨਹੀਂ ਐ ਗੱਲ ਪਹਿ ਦੀ ਐ ਹੁਣ ਸਾਨੂੰ ਇਹ ਵੀ ਨਹੀਂ ਪਤਾ ਇਹ ਸਹਿ ਆ ਤੇ ਪਹਿ ਆ ਕੀ ਸਾਡੇ ਬਜ਼ੁਰਗ ਖੇਤੀ ਕਰਦੇ ਸਨ ਅੱਜ ਵੀ ਕਰਦੇ ਨੇ ਖੇਤੀ ਕਰਨ ਵਾਲੇ ਤੋ ਖੇਤ ਦੇ ਅੰਦਰ ਕੋਈ ਜਾਨਵਰ ਨਾ ਚਲਾ ਜਾਏ ਉਦੇ ਆਸੇ ਪਾਸੇ ਬਾੜ ਲਾ ਦਿੰਦੇ ਸਨ। ਦੇਖਦਾ ਆਂ ਜੀ ਟਾਣੀਆਂ ਕੱਢ ਕੇ ਲਾ ਦਣੀਆਂ ਗੜ ਦੇਣੀਆਂ। ਅੰਦਰ ਕੋਈ ਜਾਨਵਰ ਨਾ ਜਾਏ, ਪਸ਼ੂ ਨਾ ਜਾਏ, ਖੇਤੀ ਉਜੜ ਨਾ ਜਾਏ। ਕਿਸੇ ਬਜ਼ੁਰਗ ਨੇ ਬਾੜ ਕੀਤੀ ਹੋਈ ਸੀ। ਤੇ ਉਹ ਬਜ਼ੁਰਗ ਗਏ ਕਿ ਉਹ ਬਾੜ ਦੇ ਨੇੜੇ ਬੈਠਾ ਇੱਕ ਛੋਟਿਆ ਜਿਹਾ ਟਾਣੀ ਹੋਰ ਲੈ ਕੇ ਗੱਡ ਰਿਹਾ ਸੀ। ਇੱਕ ਨੌਜਵਾਨ ਬੱਚਾ ਆਇਆ ਗੱਭਰੂ ਆ ਕੇ ਬਾਬੇ ਲਾ ਕੇ ਬਹਿ ਗਿਆ। ਬਾਬਾ ਜੀ ਕੀ ਕਰਦੇ ਹੋ? ਕਹਿੰਦਾ ਪੁੱਤਰ ਮੈਂ ਵਾੜ ਮਜ਼ਬੂਤ ਕਰ ਰਿਹਾ ਹਾਂ ਛੋਟੇ ਸ਼ਬਦਾਂ ਤੇ ਆਣਾ ਸੁਣਨਾ ਕਹਿੰਦਾ ਕਿ ਮੈਂ ਵਾੜ ਮਜ਼ਬੂਤ ਕਰ ਰਿਹਾ ਹਾਂ ਨੌਜਵਾਨ ਬੱਚਾ ਕਹਿੰਦਾ ਬਾਪੂ ਜੀ ਵਾੜ ਤੇ ਪਹਿਲਾਂ ਹੀ ਬੜੀ ਮਜ਼ਬੂਤ ਹੈ ਨਾ ਇਥੋਂ ਗਦਾ ਲੰਘ ਸਕਦਾ ਹੈ ਨਾ ਸ਼ੇਰ ਲੰਘ ਸਕਦਾ ਹੈ ਨਾ ਗਿੱਦੜ ਲੰਘ ਸਕਦਾ ਹੈ ਨਾ ਕੋਈ ਮੱਝ ਗਾਂ ਲੰਘ ਸਕਦੀ ਹੈ ਵਾੜ ਤਾਂ ਪਹਿਲਾਂ ਹੀ ਮੇਰੀ ਬੜੀ ਮਜ਼ਬੂਤ ਹੈ ਪੁੱਤਰ ਮੇਰੇ ਲਾਗੇ ਬਹਿ ਜਾ ਉਸ ਬਜ਼ੁਰਗ ਨੇ ਉਸ ਨੌਜਵਾਨ ਨੂੰ ਕੋਲ ਬਿਠਾ ਲਿਆ ਕਹਿੰਨੇ ਕਿ ਥੱਲੇ ਜ਼ਮੀਨ ਤੇ ਧਿਆਨ ਦੇ ਆ ਦੇਖਨੇ ਕਿਨੇ ਕੇ ਪੈਰ ਅੰਦਰ ਨੂੰ ਜਾ ਰਹੇ ਆ ਕਿ ਨਹੀਂ ਜਾ ਰਹੇ ਕਹਿੰਨੇ ਕਿ ਬਜ਼ੁਰਗੋ ਜਾ ਰਹੇ ਨੇ ਪਛਾਣ ਪੜਾ ਇਹ ਲੰਘ ਕੇ ਕੌਣ ਗਿਆ ਨੌਜਵਾਨ ਵੀ ਪਿੰਡ ਦਾ ਰਹਿਣ ਵਾਲਾ ਸੀ ਛੇਤੀ ਪਛਾਣ ਹੋ ਗਈ ਕਹਿੰਨੇ ਬਾਪੂ ਜੀ ਸਹਯਾ ਲੰਘ ਕੇ ਗਏ ਪੁੱਤਰ ਅੱਜ ਸਹਯਾ ਲੰਘਿਆ ਕੱਲ ਨੂੰ ਦੂਜੀ ਵਾਰ ਲੰਗੇਗਾ ਤੇ ਤੀਜੀ ਵਾਰ ਲੰਗੇਗਾ ਕੀ ਹੋਏਗਾ ਤੇ ਪੈਹਾ ਬਨ ਜਾਏਗਾ ਤੇ ਜੇ ਸਹਯਾ ਦਾ ਰਾਹ ਬੰਦ ਕਰ ਦਿੱਤਾ ਜਾਵੇ ਤੇ ਪਹਿਆ ਨਹੀਂ ਬਣ ਸਕਦਾ ਅਸੀਂ ਸਹਿ ਲੰਘਣ ਦਿੱਤੇ ਨੇ ਆਪਣੀ ਕਮਜ਼ੋਰੀਆਂ ਕਰਕੇ ਅੱਜ ਸਹਿ ਲੰਘ ਦੇ ਲੰਘ ਦੇ ਪਹਿ ਬਣ ਗਏ ਨੇ ਤੇ ਜਿਹੜੀ ਗੱਲ ਦਿੱਲੀ ਚੱਲਦੀ ਸੀ ਅੱਜ ਅੰਮ੍ਰਿਤਸਰ ਦੀ ਧਰਤੀ ਦਰਬਾਰ ਸਾਹਿਬ ਦੇ ਚਗਿਰਦੇ 'ਚ ਉਹ ਗੱਲ ਦਾ ਇਡਾ ਵੱਡਾ ਦਬ ਦਬਾਅ ਬਣ ਚੁੱਕਾ ਹੈ ਕਿ ਐਤਵਾਰ ਵਾਲੇ ਦਿਨ ਸਾਡੇ ਸਾਰੇ ਰਾਹ ਬੰਦ ਹੁੰਦੇ ਨੇ ਦਰਬਾਰ ਸਾਹਿਬ ਵਿੱਚ ਇੰਨੀ ਸੰਗਤ ਨਹੀਂ ਹੁੰਦੀ ਜਿਨੀ ਚਪਹਰੇ ਦੇ ਨਾਂ ਤੇ ਉਥੇ ਅੰਧ ਵਿਸ਼ਵਾਸ ਫਲਾਇਆ ਜਾਂਦਾ ਹਜ਼ਾਰਾਂ ਸਕੂਲਾਂ ਦੀਆਂ ਬੱਸਾਂ ਪਰ ਪੜ ਕੇ ਉਥੇ ਆ ਜਾਂਦੀਆਂ ਫਰੀਦਕੋੜ ਗਏ ਤੇ ਉਥੇ ਬੀਬੀਆਂ ਦਾ ਇਹੀ ਬੈਨਰ ਲੱਗਾ ਮਿਲ ਗਿਆ ਮਲੂਟ ਗਏ ਉਥੇ ਵੀ ਇਹੀ ਮਿਲ ਗਿਆ ਕਿਤੇ ਹੋਰ ਥਾਂ ਤੇ ਗਏ ਉਥੇ ਲੱਗਿਆ ਵੀ ਇਹੀ ਮਿਲ ਗਿਆ ਆਪਾਂ ਗੁਮਰਾਹ ਨਹੀਂ ਹੋਣਾ ਅਸੀਂ ਬਚਣਾ ਹੈ ਨਾਸੀ ਥੇਤ ਦੇ ਪ੍ਰਭਾਵ ਥੱਲੇ ਜਾਣਾ ਹੈ ਨਾਸੀ ਵਾਰ ਦੇ ਪ੍ਰਭਾਵ ਥੱਲੇ ਜਾਣਾ ਹੈ ਨਾਸੀ ਵਕਤ ਦੇ ਪ੍ਰਭਾਵ ਥੱਲੇ ਜਾਣਾ ਹੈ ਹਾਂ ਇੱਕ ਵਕਤ ਦਾ ਪ੍ਰਭਾਵ ਮੰਨਣੇ ਉਹ ਹੈ ਅੰਮ੍ਰਿਤ ਵੇਲਾ ਅੱਜ ਉਸ ਪ੍ਰਭਾਵ ਤੋਂ ਕੱਢ ਕੇ ਸਾਨੂੰ ਦੁਪਹਿਰੇ ਚ ਪਹਿਰੇ ਨਾਲ ਜੋੜਿਆ ਜਾ ਰਿਹਾ ਹੈ ਅੰਜ ਸਿੱਖਾਂ ਦੇ ਗੁਰਦੁਆਰਿਆਂ ਚ ਅੰਮ੍ਰਿਤ ਵੇਲੇ ਦੇ ਸਮਾਗਮ ਹੋਣੇ ਬੰਦ ਹੋ ਚੁੱਕੇ ਹੈ ਪਰसों ਦਾਸ ਦਾ ਲੇਖ ਛਪਿਆ ਸਪੋਕਸਮੈਨ ਅਖਬਾਰ ਦੇ ਅੰਦਰ ਦੁਪਹਿਰੇ ਤੇ ਚਪਹਰੇ ਦੇ ਵੱਧ ਰਹੇ ਅੰਧਵਿਸ਼ਵਾਸੀ ਸਮਾਗਮਾਂ ਦੇ ਪ੍ਰਭਾਵ ਨੂੰ ਕੌਣ ਰੋਕੇਗਾ ਬਾਣੀ ਵੀ ਵਿਚਾਰ ਨਾਲ ਜੁੜਨੇ ਭਾਗਾਂ ਵਾਲਿਓ ਮੈਂ ਕਿਸੇ ਵਿਅਕਤੀ ਦੇ ਪ੍ਰਭਾਵ ਪਿੱਛੇ ਨਹੀਂ ਜਾਣਾ ਮੈਂ ਕਿਸੇ ਦੁਪਹਿਰੇ ਚਪਹਰੇ ਦੇ ਪ੍ਰਭਾਵ ਪਿੱਛੇ ਨਹੀਂ ਜਾਣਾ